ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ Kuldeep Singh Gargaj ਦਾ ਵੱਡਾ ਉਪਰਾਲਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ Kuldeep Singh Gargaj, ਜਿਨ੍ਹਾਂ ਨੂੰ ਭਾਵੇਂ ਸੰਗਤ ਵੱਲੋਂ ਐਕਸੈਪਟ ਨਹੀਂ ਕੀਤਾ ਜਾ ਰਿਹਾ ਕਿ ਉਹ ਸਾਡੇ ਜਥੇਦਾਰ ਨਹੀਂ, ਲੇਕਿਨ ਇਸ ਦੇ ਬਾਵਜੂਦ ਸ਼ਮੂਲੀਅਤ ਕੀਤੀ ਗਈ। ਗਿਆਨੀ Kuldeep Singh Gargaj ਹੋਣਾਂ ਵੱਲੋਂ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਥਾਪਨਾ ਦਿਵਸ ਸਮਾਗਮ ਤੇ, ਯਾਨੀ ਕਿ Simranjit Singh Mann ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਨੇ, ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਥਾਪਨਾ ਦਿਵਸ ਮਨਾਇਆ ਗਿਆ। ਸਪੈਸ਼ਲ ਤੌਰ ਤੇ ਗਿਆਨੀ Kuldeep Singh Gargaj ਉੱਥੇ ਪਹੁੰਚੇ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਧਰਮ ਅਤੇ ਦੂਸਰੀ ਹੈ ਰਾਜਨੀਤੀ। ਉਹਨੇ ਕਿਹਾ ਮੀਰੀ ਪੀਰੀ ਦਾ ਸਿਧਾਂਤ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹ ਵੀ ਇੱਕ ਧਾਰਮਿਕ ਪਾਰਟੀ ਹੈ, ਖੇਤਰੀ ਅਤੇ ਜਿਹੜੀ ਹੈ ਪੰਥਕ ਪਾਰਟੀ ਹੈ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਾਨਤਾ ਮਿਲੀ ਹੋਈ ਹੈ। ਉਹਨਾਂ ਕਿਹਾ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਜਿਹੜੇ ਹੈਗੇ ਨੇ Simranjit Singh Mann ਹੋਰੀ, ਉਹਨਾਂ ਨੇ ਕਿਹਾ ਹਮੇਸ਼ਾ ਬੇਬਾਕ ਹੋ ਕੇ ਪੰਜਾਬ ਦੇ ਹਕਲਾਕੀ ਹੱਕਾਂ ਲਈ ਲੜੇ ਨੇ। ਉਹਨਾਂ ਨੇ ਕਦੇ ਵੀ ਆਪਣੀ ਲੜਾਈ ਆਪਣੇ ਪਰਿਵਾਰ ਵਾਸਤੇ ਨਹੀਂ ਲੜੀ, ਉਹ ਸਿਰਫ ਪੰਜਾਬ ਦੇ ਪਾਣੀਆਂ, ਪੰਥਕ ਲੋਕਾਂ ਵਾਲੇ ਪੰਥਕ ਲੋਕਾਂ ਵਾਸਤੇ, ਸਿੱਖ ਕੌਮ ਵਾਸਤੇ, ਗੁਰਦੁਆਰੇ ਸਾਹਿਬਾਨਾਂ ਵਾਸਤੇ ਲੜਾਈ ਲੜੀ ਹੈ। ਬੜੀ ਵੱਡੀ ਦੇਣ ਹੈ ਉਹਨਾਂ ਨੇ ਕਿਹਾ ਕਿ Simranjit Singh Mann ਦੀ, ਕਿਉਂਕਿ Simranjit Singh Mann ਵੀ ਜਿਹੜੇ ਉਸ ਪਾਰਟੀ ਤੋਂ ਚੱਲ ਰਹੇ ਨੇ ਜਿਹੜੀ ਪਾਰਟੀ ਪੰਥਕ ਹੈ। ਉਹਨਾਂ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਮਿਲੀ ਹੋਈ ਪਾਰਟੀ ਹੈ। ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਬੰਧਿਤ ਸਥਾਨ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਸਿੰਘ ਜੀ ਸ਼ਹੀਦ ਵਿਖੇ ਅਕਾਲੀ ਦਲ ਅੰਮ੍ਰਿਤਸਰ ਦੀ ਸਥਾਪਨਾ ਦਿਵਸ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ Kuldeep Singh Gargaj ਨੇ ਵੀ ਸ਼ਮੂਲੀਅਤ ਕੀਤੀ। ਗਿਆਨੀ ਗੜਗੱਜ ਵੱਲੋਂ ਇਸ ਮੌਕੇ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjit Singh Mann ਨੂੰ ਸਿਰੋਪਾਓ ਪਾ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦਰਬਾਰ ਸਾਹਿਬ ਦੇ ਮੈਨੇਜਰ ਜਸਪਾਲ ਸਿੰਘ ਢੱਡੇ ਅਤੇ ਹੋਰ ਅਕਾਲੀ ਹਾਜ਼ਰ ਸਨ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ Kuldeep Singh Gargaj ਵੱਲੋਂ ਕਿਹਾ ਗਿਆ ਕਿ ਸਾਨੂੰ ਮੀਰੀ ਅਤੇ ਪੀਰੀ ਦੇ ਸਿਧਾਂਤ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਕੌਮ ਇਹੋ ਜਿਹੀਆਂ ਪੰਥਕ ਪਾਰਟੀਆਂ ਤੋਂ ਖੁਸ਼ ਹੈ, ਪੰਥਕ ਪਾਰਟੀਆਂ ਹੀ ਪੰਥ ਦੀ ਗੱਲ ਕਰ ਸਕਦੀਆਂ ਨੇ, ਕੌਮ ਦੀ, ਸਿੱਖ ਦੀ ਗੱਲ ਕਰ ਸਕਦੀਆਂ ਨੇ। ਉਹਨਾਂ ਕਿਹਾ ਸੈਕੂਲਰ ਪਾਰਟੀਆਂ ਜਿਹੜੀਆਂ ਨੇ ਉਹ ਕਦੇ ਵੀ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਕੌਮ ਦੇ ਲਈ, ਪੰਜਾਬ ਦੀ ਪੰਥ ਲਈ ਨਹੀਂ ਕੰਮ ਕਰਦੇ। ਇਸ ਲਈ ਇਸ ਪੰਥਕ ਪਾਰਟੀ ਦੀ ਮੈਂ ਤਾਰੀਫ ਕਰਦਾ ਹਾਂ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਥ ਦਾ ਸਾਥ ਦਿੱਤਾ ਹੈ। ਧੰਨਵਾਦ।